ਭਗਤ ਨੇ ਮਾਂ ਨੂੰ ਕਿਹਾ ਸੀ, ਮਾਂ, ਮੈਂ ਦੁਬਾਰਾ ਕਦੇ ਨਹੀਂ ਆਵਾਂਗਾ, ਪਰ ਕਲਯੁਗ ਦਾ ਸਮਾਂ ਆਏਗਾ। ਕਲਯੁਗ ਦਾ ਤੁਹਾਨੂੰ ਮੈਂ ਦੱਸ ਦੇਣਾ ਕਿ ਕਲਯੁਗ ਦੇ ਵਿੱਚ ਹੋਣਾ ਕੀ ਕੁਝ ਹੈ। ਮੈਂ ਗੱਲ ਕੀਤੀ ਸੀ ਨਾ ਵੀ ਸੰਤ ਬਾਬਾ ਕੇਹਰ ਸਿੰਘ ਜੀ ਮੌਜੂਦਾ ਮੁਖੀ ਇਸ ਸਥਾਨ ਦੇ, ਇਹਨਾਂ ਦੇ ਵੀ ਚਰਨਾਂ ਦੇ ਵਿੱਚ ਨਮਸਕਾਰ ਹੈ, ਕਿਉਂਕਿ ਇੰਨੇ ਸਤਪੁਰਸ਼ਾਂ ਦੇ ਦਰਸ਼ਨ ਸਾਨੂੰ ਰੋਜ਼ ਹੁੰਦੇ ਆ। ਜਦੋਂ ਖੂਹ ਦੇ ਵਿੱਚ ਸੁੱਟਣ ਲੱਗੇ ਨਾ ਪੂਰਨ ਭਗਤ ਨੂੰ, ਤਾਂ ਉਹਦੀ ਮਾਂ ਨੇ ਕਿਹਾ ਸੀ ਪੂਰਨ ਭਗਤ ਦੀ ਨੇ, ਪੁੱਤਰਾ, ਹੁਣ ਦੁਬਾਰਾ ਕਦੋਂ ਆਉਣਾ ਹੈ? ਤੇ ਮਾਂ ਨੂੰ ਕਿਹਾ ਸੀ ਪੂਰਨ ਭਗਤ ਨੇ, ਮਾਂ, ਮੈਂ ਕਦੇ ਨਹੀਂ ਦੁਬਾਰਾ ਆਵਾਂਗਾ, ਪਰ ਤੈਨੂੰ ਆਉਣ ਵਾਲੇ ਸਮੇਂ ਦੇ ਬਾਰੇ ਮੈਂ ਦੱਸਦਾ ਹਾਂ। ਤਾਂ ਇਤਿਹਾਸ ਲਿਖਣ ਵਾਲਿਆਂ ਨੇ, ਕਲਮਬੰਦ ਕਰਨ ਵਾਲਿਆਂ ਨੇ ਕਲਮਬੰਦ ਕੀਤਾ। ਪੂਰਨ ਆਖਿਆ ਅੰਮੀਏ ਮੇਰੀਏ ਨੀ, ਸਮੇਂ ਐਸੇ ਜਹਾਨ ਤੇ ਆਉਣਗੇ ਨੀ। ਸਾਧੂਆਂ ਦੇ ਦਰਸ਼ਨ ਦੀ ਗੱਲ ਵੀ ਸਾਧੂ ਦਾ ਦਰਸ਼ਨ ਬੜੇ ਵੱਡੇ ਕਰਮਾਂ ਵਾਲਿਆਂ ਨੂੰ ਹੁੰਦਾ ਹੈ। ਪੂਰਨ ਭਗਤ ਨੇ ਕਿਹਾ ਸੀ ਆਪਣੀ ਮਾਂ ਨੂੰ ਵੀ ਮੈਂ ਤੁਹਾਨੂੰ ਆਉਣ ਵਾਲੇ ਸਮੇਂ ਦੀ ਹਕੀਕਤ ਦੱਸਦਾ ਵੀ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣਾ ਹੈ। ਪੂਰਨ ਆਖਿਆ ਅੰਮੀਏ ਮੇਰੀਏ ਨੀ, ਸਮੇਂ ਐਸੇ ਜਹਾਨ ਤੇ ਆਉਣਗੇ ਨੀ। ਭਰਾਵਾਂ ਨੂੰ ਭਰਾਵਾਂ ਨਾਲ ਪਿਆਰ ਨਹੀਂ ਰਹਿਣਾ, ਲੋਕ ਕੁੱਤਿਆਂ ਨਾਲ ਪਿਆਰ ਪਾਉਣਗੇ ਨੀ। ਪੂਰਨ ਭਗਤ ਦੇ ਇਹ ਬੋਲ ਸੀ, ਮਾਂ, ਕਲਯੁਗ ਦਾ ਸਮਾਂ ਇਹੋ ਜਿਹਾ ਆਏਗਾ, ਭਰਾਵਾਂ ਦਾ ਭਰਾਵਾਂ ਦੇ ਨਾਲ ਪਿਆਰ ਨਹੀਂ ਰਹਿਣਾ। ਲੋਕਾਂ ਨੇ ਕੁੱਤਿਆਂ ਨੂੰ ਏਸੀ ਰੂਮਾਂ ਦੇ ਵਿੱਚ ਬਿਠਾ ਲਿਆ ਕਰਨਾ। ਅੱਜ ਦੇ ਸਮੇਂ ਦੀ ਹਕੀਕਤ ਹੈ। ਕਲਯੁਗ ਦੀ ਵਾਰਤਾ ਦਾ ਜ਼ਿਕਰ ਕੀਤਾ। ਲੰਬੜੇ ਚੋਰ ਡਾਕੂ ਜਿਹੜੇ ਹੋਣ ਅੰਮੀਏ, ਉਹ ਦੇਸਾਂ ਦੇ ਮੰਤਰੀ ਕਹਾਉਣਗੇ ਨੀ। ਕਲੂ ਕਾਲ ਤੇ ਘੇਰ ਅਸਰ ਵਰਤਾਉਣਗੇ ਨੀ। ਵੀ ਸਮਾਂ ਇਹੋ ਜਿਹਾ ਆਏਗਾ, ਕਲਯੁਗ ਨੇ ਇੰਨਾ ਅਸਰ ਪਾ ਦੇਣਾ। ਅਸਰ ਦਵਾਈਆਂ ਚੋਂ ਮੁੱਕ ਜਾਣਗੇ। ਦਵਾਈਆਂ ਦੇ ਵਿੱਚੋਂ ਅਸਰ ਮੁੱਕ ਜਾਣੇ ਆ, ਖਤਮ ਹੋ ਜਾਣੇ ਆ। ਸੱਚ ਜਾਣੀ ਅੰਮੀਏ ਮੇਰੀਏ ਨੀ, ਬਿਨ ਬਾਦਲ ਵਰਖਾ ਵਰਤਾਉਣਗੇ। ਅੱਜ ਜਿਹੜੀ ਲਾਸਟ ਪੰਕਤੀ ਹੈ, ਇਹ ਸੁਣਿਓ, ਜਿਹੜੀ ਮੈਂ ਗੱਲ ਕਰ ਰਿਹਾ ਸੀ। ਸੱਚ ਜਾਣੀ ਮਾਏ ਮੇਰੀਏ ਨੀ, ਸਾਧੂ ਸੁਪਨੇ ਵਿੱਚ ਨਾ ਦਰਸ ਦਿਖਾਉਣਗੇ ਨੀ। ਪੂਰਨ ਭਗਤ ਨੇ ਕਿਹਾ ਸੀ, ਮਾਂ, ਇਹੋ ਜਿਹਾ ਸਮਾਂ ਆ ਜਾਏਗਾ, ਕਿਸੇ ਸਾਧੂ ਨੂੰ ਨਾ, ਕਿਸੇ ਸਾਧੂ ਨੇ ਸੁਪਨੇ ਵਿੱਚ ਵੀ ਕਿਸੇ ਨੂੰ ਦਿਖਾਈ ਨਹੀਂ ਦੇਣਾ, ਇਹੋ ਜਿਹਾ ਸਮਾਂ ਆ ਜਾਏਗਾ।